ਜੋ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਮਹਿਲਾ ਕਾਂਗਰਸ ਦੀ ਮੀਟਿੰਗ, ਸਾਡੀ ਭੈਣ ਸੁਰਿੰਦਰ ਕੌਰ ਜੀ, ਜਿਨ੍ਹਾਂ ਨੂੰ ਮੈਂ ਨਵੀਂ ਇੱਕ ਜ਼ਿੰਮੇਵਾਰੀ ਦੇਣ ਲਈ ਆਈ ਸੀ, ਬਹੁਤ ਹੀ ਚੰਗਾ ਲੱਗਿਆ ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਲੁਧਿਆਣਾ ਸ਼ਹਿਰ ਦੀ ਮਹਿਲਾ ਕਾਂਗਰਸ ਦੀ ਪ੍ਰੈਜ਼ੀਡੈਂਟ ਇੱਕ ਸਾਡੀ ਉਸ ਭੈਣ ਨੂੰ ਲਾ ਰਹੇ ਹਾਂ, ਜਿਹੜੇ ਕਿ ਵਾਰਡ ਪ੍ਰਧਾਨ ਤੋਂ ਫਿਰ ਬਲਾਕ ਪ੍ਰਧਾਨ ਤੋਂ ਅੱਜ ਜ਼ਿਲ੍ਹੇ ਦੀ ਪ੍ਰਧਾਨਗੀ ਤੱਕ ਪਹੁੰਚੇ ਨੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਜਿਸ ਤਰ੍ਹਾਂ ਤਨਦੇਹੀ ਦੇ ਨਾਲ ਉਹ ਪਾਰਟੀ ਦੀ ਮਜ਼ਬੂਤੀ ਲਈ ਹਮੇਸ਼ਾ ਕੰਮ ਕਰਦੇ ਰਹੇ ਨੇ, ਤੇ ਮੈਨੂੰ ਪੂਰਨ ਉਮੀਦ ਵੀ ਹੈ ਤੇ ਕਰਨਗੇ, ਵਾਹਿਗੁਰੂ ਉਹਨਾਂ ਦੇ ਕੰਮ 'ਚ ਹੋਰ ਤਰੱਕੀ ਦੇ।
ਮੈਡਮ, ਇਲੈਕਸ਼ਨਾਂ ਵੀ ਆ ਰਹੀਆਂ, ਬਾਈ ਇਲੈਕਸ਼ਨ ਹਲਕਾ ਵੈਸਟ ਵਿੱਚ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਬਿਲਕੁਲ ਜੀ, ਪੂਰੀ ਤਰ੍ਹਾਂ ਕਾਂਗਰਸ ਪਾਰਟੀ ਦੀ ਤਿਆਰੀ ਹੈ ਤੇ ਸਾਡੀ ਇੱਕ ਇਹ ਕੋਸ਼ਿਸ਼ ਰਹੂਗੀ ਕਿ ਵੈਸਟ ਦੇ ਵਿੱਚ ਮਹਿਲਾ ਕਾਂਗਰਸ ਦਾ ਜਿਹੜਾ ਕੰਮ ਹੋਊਗਾ, ਜਿਹੜੀ ਮਿਹਨਤ ਹੋਊਗੀ, ਉਹ ਅਲੱਗ ਦਿਖੂਗੀ, ਕਿਉਂਕਿ ਮਹਿਲਾ ਕਾਂਗਰਸ ਦੀ ਜ਼ਿੰਮੇਵਾਰੀ ਜਿਹੜੀ ਆ, ਉਹਨੇ ਹਮੇਸ਼ਾ ਸਾਰੀਆਂ ਚੋਣਾਂ 'ਚ, ਜਦੋਂ ਤੋਂ ਮੈਂ ਪ੍ਰਧਾਨ ਬਣੀ ਹਾਂ, ਮੈਂ ਆਪਣਾ ਪ੍ਰੈਕਟੀਕਲ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਚਾਹੇ ਉਹ ਜਲੰਧਰ ਦਾ ਇਲੈਕਸ਼ਨ ਸੀ, ਚਾਹੇ ਕੋਈ ਹੋਰ ਐਮਪੀ ਇਲੈਕਸ਼ਨ ਸੀ, ਚਾਹੇ ਐਮਐਲਏਜ਼ ਦਾ ਇਲੈਕਸ਼ਨ ਸੀ, ਚਾਹੇ ਸਾਡੀ ਸਟੇਟ ਤੋਂ ਬਾਹਰ ਦਾ ਇਲੈਕਸ਼ਨ ਸੀ, ਮਹਿਲਾ ਕਾਂਗਰਸ ਨੇ ਪੂਰੀ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਈ ਹੈ। ਉਸੇ ਤਰ੍ਹਾਂ ਸਾਡੀਆਂ ਭੈਣਾਂ ਵੈਸਟ ਦੇ ਵਿੱਚ ਜਿਹੜੀ ਚੋਣ ਹੈ, ਜਿਹਦੇ ਉਮੀਦਵਾਰ ਆਸ਼ੂ ਵੀਰ ਜੀ ਨੇ, ਉਸ ਵੈਸਟ ਦੇ ਵਿੱਚ, ਉਸ ਹਲਕੇ ਦੇ ਵਿੱਚ ਮਹਿਲਾ ਕਾਂਗਰਸ ਦਿਨ ਰਾਤ ਇੱਕ ਕਰਕੇ, ਡੋਰ ਟੂ ਡੋਰ ਕਰਕੇ, ਸਾਰਿਆਂ ਤੱਕ ਕਾਂਗਰਸ ਪਾਰਟੀ ਦਾ ਸੰਦੇਸ਼ ਪਹੁੰਚਾ ਕੇ ਸਾਡੀ ਉੱਥੇ ਕਾਂਗਰਸ ਪਾਰਟੀ ਦੀ ਸੀਟ ਅਸੀਂ ਜਿੱਤਾਂਗੇ।
ਅੱਜ ਮੈਨੂੰ ਪਾਰਟੀ ਨੇ, ਪਾਰਟੀ ਹਾਈ ਕਮਾਨ ਨੇ, ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ, ਮੈਡਮ ਅਲਕਾ ਲਾਂਬਾ ਜੀ, ਮੈਡਮ ਪ੍ਰਿਯੰਕਾ ਗਾਂਧੀ ਜੀ ਤੇ ਪੂਰੀ ਲੀਡਰਸ਼ਿਪ ਵੱਲੋਂ ਜਿਹੜੀ ਮੈਨੂੰ ਅੱਜ ਦੀ ਜ਼ਿੰਮੇਵਾਰੀ ਮਿਲੀ ਹੈ, ਮੈਂ ਸਾਰੀ ਲੀਡਰਸ਼ਿਪ ਨੂੰ ਇਹ ਆਸ਼ਵਾਸਨ ਦਿੰਦੀ ਹਾਂ ਕਿ ਮੈਂ ਇਹ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਵਾਂਗੀ।
ਕਿਹੜੇ ਕਿਹੜੇ ਮੁੱਦੇ ਜਿਹੜੇ ਪਹਿਲ ਦੇ ਤੁਸੀਂ ਲੈ ਕੇ ਚੱਲੋਗੇ ਲੁਧਿਆਣਾ ਸ਼ਹਿਰ ਦੇ?
ਲੁਧਿਆਣੇ ਸ਼ਹਿਰ ਦੇ ਦੇਖੋ ਜੀ, ਸਭ ਤੋਂ ਪਹਿਲੇ ਤੇ 1000 ਰੁਪਏ ਦਾ ਮੁੱਦਾ ਹੈ, ਜਿਹੜਾ ਲੇਡੀਜ਼ ਨੂੰ ਵਾਅਦਾ ਕੀਤਾ ਗਿਆ ਸੀ ਪਰ ਅੱਜ ਤੱਕ ਪੂਰਾ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਦੇਖੋ, ਇਹਨਾਂ ਨੇ ਕਿਹਾ ਸੀ ਕਿ ਅਸੀਂ ਗਰੀਬਾਂ ਦੀ, ਇਹ ਜਿਹੜੀ ਸਰਕਾਰ ਹੈ ਗਰੀਬਾਂ ਦੀ ਸਰਕਾਰ ਹੋਵੇਗੀ, ਪਰ ਗਰੀਬਾਂ ਨੂੰ ਇੰਨਾ ਕੁ ਜ਼ਿਆਦਾ ਰੋਲਿਆ ਗਿਆ, ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਉਹ ਗਰੀਬਾਂ ਦੇ ਕੱਟੇ ਗਏ ਸੀ। ਤੇ ਹੁਣ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੈ, ਉਹਦਾ ਕੀ ਇਹ ਹੈਗਾ ਕਿ ਉਹ ਸਹੀ ਹੋ ਰਹੀ ਹੈ? ਅੱਗੇ ਸਰਪੰਚ ਪੰਚ ਦੇ ਕਹਿਣ ਤੇ ਹੋ ਰਹੀ ਆ, ਬਹੁਤ ਲਾਗ ਡਾਟ ਹੁੰਦੀ ਹੈ ਪਿੰਡ ਦੇ ਨਾਲ। ਇਹ ਵੀ ਮੈਂ ਇਹ ਕਹਾਂਗੀ ਕਿ ਇਹ ਵੀ ਨਜਾਇਜ਼ ਕੰਮ ਹੋ ਰਿਹਾ, ਇਹ ਵੀ ਮੁੱਦਾ ਚੱਕਾਂਗੇ। ਤੇ ਹੋਰ ਜਿੰਨਾ ਵੀ ਇਹਨਾਂ ਦਾ ਕਹਿ ਲਈਏ ਕਿ ਆਪਾਂ ਲੁਧਿਆਣੇ ਸ਼ਹਿਰ ਦੇ ਵਿੱਚ ਪੂਰਾ ਫਲੈਕਸ ਬੋਰਡਾਂ ਦੇ ਨਾਲ, ਸਜਾਵਟ ਦੇ ਨਾਲ ਭਰ ਦਿੱਤਾ ਗਿਆ, ਇਹ ਵੀ ਗਲਤ ਹੈ, ਕਿਉਂਕਿ ਜਨਤਾ ਦਾ ਪੈਸਾ ਜਨਤਾ ਦੇ ਵਿੱਚ ਹੀ ਜਾਣਾ ਚਾਹੀਦਾ, ਅਸੀਂ ਉਹ ਆਪਣੀ ਪਬਲਿਸਿਟੀ ਦੇ ਉੱਤੇ ਲਾ ਦਈਏ, ਇਹ ਵੀ ਗਲਤ ਹੈ।